ਅੱਜ ਤੁਹਾਨੂੰ ਘੋੜਾ ਦਿਖਾਉਣਾ ਰਬਾਬ। ਦੋ ਦੰਦ ਤੋਂ ਚਾਰ ਦੰਦ ਦੇ ਹੋਣ ਲੱਗਿਆ ਇਹ, ਤੇ ਇਹਦਾ ਅੱਜ ਨਾਮਕਰਨ ਵੀ ਹੋਇਆ। ਇਹਦਾ ਨਾਂ ਰੱਖਿਆ ਅੱਜ ਰਬਾਬ, ਕਿਉਂਕਿ ਤਕਰੀਬਨ ਸਾਨੂੰ ਘੰਟੇ ਤੋਂ ਡੇਢ ਘੰਟਾ ਲੱਗ ਗਿਆ ਸੀ ਕਿ ਨਾਂ ਸੋਚਣ ਬਾਰੇ। ਤੁਸੀਂ ਦੱਸਿਓ ਵੀ ਨਾਂ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਰਬਾਬ। ਜੇ ਮੈਂ ਇਸ ਘੋੜੇ ਦੀ ਗੱਲ ਕਰਾਂ ਤਾਂ ਚਾਰ ਦੰਦ ਅਜੇ ਸ਼ੁਰੂ ਹੋਇਆ ਇਹ। ਪਹਿਲੀ ਵਾਰ ਇਹ ਵਛੇਰਾ ਮੈਂ ਜਗਰਾਵਾਂ ਮੰਡੀ ਤੇ ਦੇਖਿਆ ਸੀ, ਉਦੋਂ ਇਹ ਦੋ ਦੰਦ ਸੀ। ਕੱਦ ਕਾਠ ਬੜਾ ਤੇ ਸ਼ੌਕੀਨ ਵੀ ਪੂਰਾ। ਬਾਕੀ ਜੇ ਮੈਂ ਗੱਲ ਕਰਾਂ ਇਹਦੇ ਮਾਰਕੇ ਦੀ, ਮੱਥੇ ਪਟਾ ਤੇ ਦੋ ਪੈਰ ਚਿੱਟੇ। ਤੇ ਸਟੇਬਲ ਆ ਜੀ ਬ੍ਰਦਰ ਸਟੱਡ ਫਾਰਮ ਫਿਰੋਜ਼ਸ਼ਾਹ ਤੇ। ਬਾਈ ਸੋਨੂ ਉਹਨਾਂ ਦੇ ਦੋ ਫਾਰਮ ਨੇ, ਇੱਕ ਪਿੰਡ ਦੇ ਵਿੱਚ ਤੇ ਦੂਜਾ ਪਿੰਡ ਤੋਂ ਥੋੜ੍ਹਾ ਜਿਹਾ ਬਾਹਰ। ਤੇ ਇਸ ਫਾਰਮ ਤੇ ਬਰੀਡਿੰਗ ਵਾਲੀਆਂ ਜਿਹੜੀਆਂ ਪੱਕੀਆਂ ਘੋੜੀਆਂ ਰੱਖੀਆਂ ਗਈਆਂ ਨੇ, ਤੇ ਬਾਈ ਲਵ ਧਾਲੀਵਾਲ ਹੁੰਦੇ ਆ ਇਸ ਫਾਰਮ ਦੇ ਉੱਪਰ। ਜੇ ਮੈਂ ਬਾਈ ਲਵ ਦੀ ਗੱਲ ਕਰਾਂ ਤਾਂ ਘੋੜਿਆਂ ਦੇ ਸ਼ੌਂਕ ਦੇ ਨਾਲ ਨਾਲ ਬਾਈ ਨੂੰ ਲਿਖਣ ਦਾ ਤੇ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ, ਤੇ ਬਹੁਤ ਚੰਗੇ ਗਾਣੇ ਬਾਈ ਦੇ ਬਹੁਤ ਚੰਗੇ ਗਾਇਕਾਂ ਨੇ ਗਾਏ ਹੋਏ ਆ। ਤੇ ਉਹ ਆਉਣ ਵਾਲੇ ਕਿਸੇ ਦਿਨ ਵੀਡੀਓ 'ਚ ਆਪਾਂ ਬੈਠ ਕੇ ਬਾਈ ਦੇ ਗਾਣੇ ਵੀ ਸੁਣਾਂਗੇ, ਤੁਹਾਨੂੰ ਉਹਨਾਂ ਦੇ ਰੂਬਰੂ ਅੱਜ ਇਸ ਵੀਡੀਓ 'ਚ ਕਰ ਦੇਣਾ ਸੀ, ਕਿਉਂਕਿ ਇੰਟਰਵਿਊ ਬਾਈ ਲਵ ਨੇ ਦਿੱਤੀ ਆ ਤੇ ਨਾਲ ਬਾਈ ਗੁਰਮੀਤ ਨੇ। ਬਾਈ ਸੋਨੂ ਥੋੜ੍ਹਾ ਜਿਹਾ ਕੈਮਰੇ ਤੋਂ ਚੱਲਦਾ, ਆਫ ਕੈਮਰਾ ਤਾਂ ਬਹੁਤ ਬੋਲਦਾ ਬਾਈ, ਤੇ ਜੀ ਲਵਾ ਕੇ ਰੱਖਿਆ ਬਾਈ ਨੇ ਪੂਰਾ। ਤੇ ਹੁਣ ਤੁਹਾਡੀ ਗੱਲਬਾਤ ਕਰਾਉਣਾ। ਤੇ ਰਬਾਬ ਦੇਖ ਲਿਓ ਤੁਸੀਂ, ਤੇ ਇਹਦੀ ਸਟੱਡ ਸਰਵਿਸ ਆ ਜਿਹੜੀ ਰਬਾਬ ਦੀ, ਉਹ ਓਪਨ ਆ, ਤੇ ਪੂਰਾ ਸ਼ੌਕੀਨ ਵਛੇਰਾ, ਡੀਲ ਡੌਲ ਬਹੁਤ ਆ, ਬਿਲਕੁਲ ਆਪਦੇ ਪਿਓ ਵਾਲਾ ਸਟਰਕਚਰ ਆ ਇਹਦਾ। ਅਜੇ ਤਾਂ ਘੋੜਾ ਬਣਨ ਨੂੰ ਸਮਾਂ ਲੱਗਣਾ, ਪਰ ਫਿਰ ਵੀ ਦਿੱਖ ਇਹਦੀ ਜੋ ਇਸ ਟਾਈਮ ਪੂਰੀ ਘੋੜਿਆਂ ਵਾਲੀ ਪੈਂਦੀ ਆ ਬਈ। ਤੇ ਕੱਦ ਵੀ 66 ਇੰਚ ਆ ਜੀ ਇਹਦਾ। ਤੇ ਦੋ ਕੁ ਜਾਨਵਰ ਜਿਹੜੇ ਫੋਰ ਸੇਲ ਵੀ ਆ, ਦੋ ਚੰਬੀਆਂ ਘੋੜੀਆਂ, ਇੱਕ ਦੇ ਮਗਰ ਨੁਕਰੀ ਵਛੇਰੀ ਆ, ਸੁਖਬਾਜ ਘੋੜੀ ਦੀ ਬੱਚੀ, ਤੇ ਉਹ ਘੋੜੀ ਅਰਜਨ ਤੋਂ ਗੱਭਣ ਆ। ਤੇ ਦੂਜੀ ਘੋੜੀ ਆ ਜਿਹੜੀ, ਉਹ ਅਜੇ ਥੋੜ੍ਹੇ ਦਿਨ ਹੀ ਹੋਇਆ ਸੂਈ ਨੂੰ, ਜਿਸ ਦਿਨ ਮੈਂ ਵੀਡੀਓ ਬਣਾਈ ਆ ਉਸ ਦਿਨ ਬੱਚੀ ਉਹ ਸਿਰਫ 3 ਦਿਨਾਂ ਦੀ ਸੀ। ਵੀਡੀਓ ਦੇਖ ਕੇ, ਜਾਨਵਰ ਦੇਖ ਕੇ ਤੁਸੀਂ ਬਾਈ ਨੂੰ ਫੋਨ ਲਾ ਲਿਓ। ਤੇ ਇਸ ਘੋੜੇ ਦੀ, ਰਬਾਬ ਦੀ ਸਟੱਡ ਸਰਵਿਸ ਹੀ ਓਪਨ ਆ, ਫੀਸ ਬਹੁਤ ਜੈਨੂਅਨ ਰੱਖਣੀ ਆ, ਤੁਸੀਂ ਬਾਈ ਉਹਨਾਂ ਨਾਲ ਗੱਲਬਾਤ ਕਰ ਲਿਓ।